ਸਤਿ ਸ਼੍ਰੀ ਅਕਾਲ ਮਾਤਾ ਜੀ, ਤੁਹਾਡਾ ਨਾਮ?
Manjeet Kaur.
ਕਿੱਥੋਂ ਆਏ ਤੁਸੀਂ?
ਬਲੋਕ।
ਅੱਛਾ, ਤੁਹਾਨੂੰ ਕੀ ਦਿੱਕਤ ਸੀਗੀ?
ਮੈਨੂੰ ਲੱਕ ਦੀ ਸੀ, ਗੋਡਿਆਂ ਦੀ ਸੀ।
ਅੱਛਾ, ਤੇ ਫਿਰ ਕਿੰਨੇ ਦਿਨ ਹੋ ਗਏ ਦਵਾਈ ਖਾਂਦੇ ਤੁਹਾਨੂੰ?
ਸਾਨੂੰ 15 ਦਿਨ ਹੋ ਗਏ।
ਤੇ ਕੀ ਫਰਕ ਪਿਆ ਤੁਹਾਨੂੰ 15 ਦਿਨਾਂ 'ਚ?
ਬਹੁਤ ਫਰਕ ਪਿਆ।
ਚੱਲਣ ਫਿਰਨ 'ਚ ਹੁਣ ਕੋਈ ਦਿੱਕਤ ਹੁੰਦੀ ਹੈ ਤੁਹਾਨੂੰ?
ਨਹੀਂ।
ਪਹਿਲਾਂ ਦਿੱਕਤ ਸੀਗੀ ਚੱਲਣ ਫਿਰਨ 'ਚ? ਤੇ ਜਿਵੇਂ ਤੁਸੀਂ ਕਹਿੰਦੇ ਸੀ ਸਵੇਰੇ ਉੱਠ ਕੇ ਜਿਹੜੀ ਆ ਉਹ ਉੱਠਿਆ ਨਹੀਂ ਜਾਂਦਾ ਜਾਂ ਸੋਜ ਜ਼ਿਆਦਾ ਰਹਿੰਦੀ, ਹੁਣ ਉਹਨਾਂ ਦੀ ਕੋਈ ਦਿੱਕਤ?
ਨਹੀਂ, ਹੁਣ ਨਹੀਂ।
ਹੁਣ ਨਹੀਂ ਹੈਗੀ।
ਹੁਣ ਇਹਨਾਂ ਇੱਥੇ ਦਰਦ ਬਹੁਤ ਪੈਂਦਾ ਸੀ।
ਹਾਂਜੀ।
ਉਹ ਨਹੀਂ ਪੈਂਦਾ।
ਤੇ ਤੁਹਾਨੂੰ ਸਭ ਤੋਂ ਜ਼ਿਆਦਾ ਕਾਰਗਰ ਜਿਹੜੀ ਉਹ ਕਿਹੜੀ ਚੀਜ਼ ਲੱਗੀ? ਤੇਲ, ਜੈਲ, ਕੈਪਸੂਲ ਜਾਂ ਸਾਰੀਆਂ ਚੀਜ਼ਾਂ ਵਧੀਆ ਲੱਗੀਆਂ?
ਸਾਰੀ।
ਸਾਰੀਆਂ। ਕੈਪਸੂਲ ਤੁਸੀਂ ਖਾਧੇ ਪੂਰੇ ਆਪਣੇ ਟਾਈਮ ਨਾਲ?
ਹਾਂਜੀ।
ਠੀਕ ਹੈ। ਤੇ ਹੁਣ ਤੁਸੀਂ ਅੱਜ ਹੋਰ ਦਵਾਈ ਲੈਣ ਆਏ ਫਿਰ?
ਹਾਂਜੀ।
ਤੁਹਾਨੂੰ ਕਿੱਦਾਂ ਲੱਗਾ ਕਿ ਤੁਹਾਨੂੰ ਜਿਹੜੀ ਆ ਉਹ ਫਰਕ ਪਿਆ ਇਹ ਦਵਾਈ ਖਾ ਕੇ 15 ਦਿਨਾਂ 'ਚ?
ਅੱਗੇ ਮੈਂ ਅੰਦਰ ਅੰਦਰ ਤੁਰ ਤੁਰ ਲੈਂਦੀ ਸੀ, ਹੁਣ ਮੈਂ ਅੱਧਾ ਕਿਲੋਮੀਟਰ ਸੈਰ ਕਰ ਲੈਂਦੀ। ਹੁਣ ਮੈਂ ਉੱਥੋਂ ਵੀ ਤੁਰ ਕੇ ਆਈ ਹਾਂ ਅੱਡੇ ਤੇ, ਉਹ ਲੁਧਿਆਣੇ ਵਾਲੀ ਬੱਸ।
ਹਾਂਜੀ।
ਮੇਰੀ ਨੂੰਹ ਕਹਿੰਦੀ ਆਟੋ ਕਰਕੇ ਆਈ, ਤੇਜ਼ ਨਹੀਂ ਤੁਰ ਹੋਇਆ, ਹੌਲੀ ਹੌਲੀ ਤੁਰ ਕੇ ਆ ਗਈ।
ਪਹਿਲਾਂ ਤੁਸੀਂ ਇਹਨਾਂ ਤੁਰ ਲੈਂਦੇ ਸੀਗੇ?
ਨਹੀਂ।
ਪਹਿਲਾਂ ਜਲਦੀ ਥਕਾਨ ਹੋ ਜਾਂਦੀ ਸੀ?
ਏਦਾਂ ਫੜਦੀ ਦਰਦ ਹੁੰਦਾ ਸੀ ਇੱਥੇ।
ਹਾਂਜੀ।
ਚੋਲਿਆਂ 'ਚ, ਲੱਕ ਤੇ ਵੀ। ਹੁਣ ਮੈਂ ਠੀਕ ਹਾਂ।
ਹੁਣ ਠੀਕ ਹੈ?
ਹਾਂਜੀ।
ਹੁਣ ਤੁਸੀਂ ਸੈਰ ਕਰਦੇ ਹੋ, ਹੁਣ ਤੁਹਾਨੂੰ ਕੋਈ ਦਰਦ ਨਹੀਂ?
ਨਹੀਂ।